ਜੀ। ਆਹ ਹੋਟਲ ਆ ਜਿਹੜਾ ਅਸੀਂ ਬੁੱਕ ਕਰਵਾਉਣਾ ਆ। ਤੇ ਫੋਨ ਕੀਤਾ ਹੀ ਨਹੀਂ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਚੈਨਲ sehaj Aman Vlog ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ sehaj Aman
Vlog ਦੇ ਵਿੱਚ। ਤੇ ਅੱਜ ਆਪਾਂ ਬਾਹਰੋਂ ਸ਼ੁਰੂਆਤ ਕੀਤੀ ਆ ਟ੍ਰੈਫਿਕ ਦੇ ਵਿੱਚ,
ਅੱਜ ਗੱਡੀ 'ਚ ਪਤਾ ਭਲਾ ਕਾਹਤੋਂ ਸ਼ੁਰੂਆਤ ਕੀਤੀ ਆ? ਇਸ ਲਈ ਕੀਤੀ ਆ ਕਿ ਸਾਨੂੰ ਸਹਿਜ ਨੂੰ ਸਕੂਲੋਂ ਲਿਆ ਕੇ ਟਿਊਸ਼ਨ ਛੱਡ ਕੇ ਤੇ ਸਾਨੂੰ ਫਟਾਫਟ ਆਉਣਾ ਪਿਆ ਬਾਹਰ।
ਤੇ ਅਸੀਂ ਅੱਜ ਜਾ ਰਹੇ ਹਾਂ ਹੋਟਲ ਬੁਕਿੰਗ ਕਰਾਉਣ, ਦੇਖਣ ਚੱਲੇ ਹਾਂ ਹੋਟਲ ਤੇ ਕਿੱਦਾਂ ਸਹੀ ਆ।
ਤੇ ਹਾਂ, ਅਸੀਂ ਅੱਜ ਹਾਂ ਹੋਟਲ ਬੁਕਿੰਗ ਕਰਾਉਣੀ ਸੀ ਜਿੱਥੇ ਅਸੀਂ ਫੰਕਸ਼ਨ ਕਰਵਾਉਣਾ ਆ। ਤੇ ਉਹ ਕਾਹਦਾ ਫੰਕਸ਼ਨ ਆ ਤੇ ਕਿਸ ਗੱਲ ਦਾ ਆ ਤੇ ਤੁਹਾਨੂੰ ਪਤਾ ਲੱਗ ਹੀ ਜਾਣਾ ਆ। ਬਸ ਇੱਦਾਂ ਹੀ ਤੁਸੀਂ ਬਲੌਗ ਨਾਲ ਬਣੇ ਰਹਿਣਾ ਆ, ਠੀਕ ਆ। ਤੇ ਅੱਜ ਨਹੀਂ ਪਤਾ ਲੱਗਣਾ ਤੁਹਾਨੂੰ, ਤੇ ਪਤਾ ਲੱਗ ਜਾਣਾ ਵੈਸੇ।
ਥੋੜੇ ਦਿਨਾਂ ਤੱਕ ਲੱਗ ਜਾਣਾ ਪਤਾ,
ਅੱਜ ਨਹੀਂ ਲੱਗਣਾ ਤੇ
ਥੋੜੇ ਦਿਨਾਂ ਤੱਕ ਪਤਾ ਲੱਗ ਹੀ ਜਾਣਾ
ਆ ਰਹੇ ਇੱਥੋਂ। ਤੇ ਬਸ ਇੱਦਾਂ ਬਲੌਗ ਨਾਲ ਤੁਸੀਂ ਬਣੇ ਰਹਿਣਾ ਆ, ਬਣੇ ਰਹਿਣਾ ਆ, ਠੀਕ ਆ। ਤੇ ਹੁਣ ਅਸੀਂ ਚੱਲੇ ਆ ਤੇ ਕਿਹੜਾ ਹੋਟਲ ਆ ਉਹ ਵੀ ਤੁਹਾਨੂੰ ਦੱਸਣਾ ਆ ਅਸੀਂ। ਤੇਜ਼
ਸਾਰਾ।
ਤੇ ਟ੍ਰੈਫਿਕ ਬਹੁਤ ਜ਼ਿਆਦਾ ਸੀ ਤੇ ਸਾਨੂੰ ਉੱਥੇ ਮੈਨੂੰ ਲੱਗਦਾ 15 ਮਿੰਟ ਲੱਗ ਹੀ ਗਏ ਨਾ ਟ੍ਰੈਫਿਕ 'ਚ।
15 ਮਿੰਟ ਇੱਧਰ ਦੇਖੋ, ਬੱਲਾ ਬੱਲਾ ਬੱਲਾ, ਸ਼ਹਿਰਾਂ ਦੀ ਟ੍ਰੈਫਿਕ ਦੇਖੋ।
ਵੱਲਾ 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 ਵੱਲਾ, ਦੇਖਿਓ, ਆਹ ਦੇਖੋ, ਆਹ ਦੇਖੋ ਟ੍ਰੈਫਿਕ ਦੇਖੋ, ਵੱਲਾ ਵੱਲਾ। ਓ ਮਾਈ ਗੋਡ, ਕਦੋਂ ਪਹੁੰਚਣਗੇ ਘਰੇ?
ਅਸੀਂ ਉੱਥੋਂ ਕੱਟ ਮਾਰ ਲਾਂਗੇ ਕਿ ਨਹੀਂ, ਮੁੜ ਕੇ ਆਉਣਾ ਪਊ।
ਹਾਂ,
ਮੈਨੂੰ ਲੱਗਦਾ ਕੱਟ ਵੱਜਣਾ ਨਹੀਂ ਅੱਜ ਉੱਥੋਂ।
ਦੇਖਿਓ ਟ੍ਰੈਫਿਕ,
ਇਹ ਕਾਹਦਾ ਇੰਨੀ ਟ੍ਰੈਫਿਕ ਲੱਗੀ ਲੈ,
ਇੰਨਾ ਰਸ਼, ਬੱਲੇ,
ਮੈਨੂੰ ਲੱਗਦਾ ਨਹੀਂ ਕੱਟ ਵੱਜਣਾ ਅੱਜ।
ਬਹੁਤ ਜ਼ਿਆਦਾ ਰਸ਼ ਆ ਅੱਗੇ ਤੱਕ।
ਲਓ ਜੀ, ਇੱਥੇ ਵੀ ਲੱਗ ਗਿਆ
ਤੇ ਮੈਂ ਤਾਂ ਗਰਮ ਕੱਪੜੇ ਪਾ ਕੇ ਆ ਗਈ ਕਿਉਂਕਿ ਠੰਡ ਸੀ ਤੇ ਨਾਲ ਸ਼ੂ ਪਾਇਆ ਹੀ ਆ। ਤੇ ਮੰਮੀ ਉਹਨਾਂ ਨੂੰ ਵੈਸੇ ਸਾਨੂੰ ਕਾਹਲੀ ਕਾਹਲੀ ਚ ਇਹ ਨਹੀਂ ਦੱਸ ਹੋਇਆ ਕਿ ਸਾਨੂੰ ਪਤਾ ਨਹੀਂ ਕਿੰਨਾ ਟਾਈਮ ਲੱਗਣਾ। ਹੁਣ ਜਿੱਦਾਂ ਇਸ ਹਿਸਾਬ ਨਾਲ ਟ੍ਰੈਫਿਕ ਆ, ਮੈਨੂੰ ਲੱਗਦਾ 9 ਵੱਜ ਜਾਣੇ।
ਯਾਰ। ਟ੍ਰੈਫਿਕ ਆ ਤਾਂ ਇੰਨੀ ਅੱਜ ਇਸ ਰੋਡ ਤੇ, ਹਾਈਵੇ ਤੇ।
ਦੇਖੋ ਹਲੇ ਤੱਕ ਮੰਮੀ ਰੁਕਣ ਟ੍ਰੈਫਿਕ ਨੂੰ।
ਮੈਨੂੰ ਲੱਗਦਾ ਤੇ ਕੱਟ ਤੇ ਨਾ ਹੋਵੇ, ਅਸੀਂ ਮੁੜਨਾ, ਉਹ ਕੱਟ ਕਰਕੇ ਟ੍ਰੈਫਿਕ ਹੋਣੀ ਉੱਥੇ ਫਿਰ। ਉੱਥੇ ਕੱਟ ਤੇ ਨਾ ਹੋਵੇ ਅੱਗੇ ਟ੍ਰੈਫਿਕ, ਕਿਉਂਕਿ ਹੋਟਲ ਅੱਗੇ ਆ ਜਿੱਥੇ ਅਸੀਂ ਜਾਣਾ।
ਹੁਣੀ ਆ,
ਨੰਬਰ ਲੈ ਕੇ ਆਉਣਾ ਸੀ ਯਾਰ ਉਹਨਾਂ ਦਾ, ਐਵੇਂ ਨਾ ਫੇਰਾ ਮਾਰਨਾ, ਸਿੱਧਾ ਨੰਬਰ ਪੁੱਛਣਾ ਕੀ ਚੱਕਰ ਆ।
ਨਹੀਂ ਜਾ ਕੇ ਪਤਾ ਲੱਗਣਾ, ਸਿੱਧਾ ਕਿੱਦਾਂ ਪਤਾ ਲੱਗਣਾ।
ਉਹ ਜਾ ਕੇ ਦੇਖ ਹੋ ਜੂਗਾ ਨਾ।
ਕਿੱਥੇ ਕਿੱਥੇ ਕਰਨਾ ਆਪਾਂ, ਕੀ ਕਰਨਾ, ਤੇ ਫਿਰ ਜਾ ਕੇ ਪਤਾ ਲੱਗਣਾ ਸੀ।
ਕੱਟ ਜਾ ਆਉਣੀ ਨਹੀਂ ਤੇ ਆ ਕਿੱਥੇ ਰਹਿ ਗਿਆ ਕੱਟ?
ਅੱਗੇ ਆਉਣਾ ਆ
ਉਹ ਟਰੱਕ ਨੇ ਲਾਇਆ ਜਾਮ, ਦੇਖਿਆ।
ਤੇ ਆਪਾਂ ਦੱਸਾਂਗੇ ਵੀ ਕਿ ਕਿਸ ਨੂੰ ਸੱਦਣਾ ਆ ਕਿ ਨਹੀਂ ਸੱਦਣਾ, ਉਹ ਵੀ ਤੁਹਾਨੂੰ ਦੱਸਾਂਗੇ। ਬਟ ਪਹਿਲਾਂ ਅਸੀਂ ਦੇਖ ਕੇ ਆਈਏ ਹੋਟਲ ਦਾ ਹਿਸਾਬ ਕਿਤਾਬ ਜੀ। ਆਹ ਹੋਟਲ ਆ ਜਿਹੜਾ ਅਸੀਂ ਬੁੱਕ ਕਰਵਾਉਣਾ ਆ ਤੇ ਆਹ ਰੋਡ ਆ ਇੱਥੇ ਮੈਨੂੰ ਲੱਗਦਾ ਪਾਰ ਵੰਗਲਾ ਭੂਆ ਦੇ ਹਾਣੀਆਂ ਦਾ।
ਨਾ ਨਾ ਨਾ। ਚਲੋ ਹੁਣ ਜਾਂਦੇ ਆਪਾਂ ਅੰਦਰ। ਮੈਂ ਬੂਟ ਤੇ ਹੈ।
ਲਓ ਜੀ, ਹੋਟਲ ਜਿਹੜੀ ਬੁਕਿੰਗ ਆਪਾਂ ਕਰਾ ਚੁੱਕੇ ਹਾਂ, ਠੀਕ ਹੈ ਜੀ। ਤੇ ਹੁਣ ਦੇਖਦੇ ਹਾਂ ਗੈਸਟ ਕਿੰਨੇ ਆ ਰਹੇ ਆ। ਗੈਸਟ ਦਾ
ਉਹਦੇ ਹਿਸਾਬ ਨਾਲ ਪਹਿਲੇ ਫੋਨ ਕਰਾਂਗੇ ਸਾਰਿਆਂ ਨੂੰ ਤਾਂ ਫੇਰ,
ਗੈਸਟ ਜਿਹੜੇ ਕਨਫਰਮ ਕਰਨੇ ਪੈਣੇ ਸਾਰੇ, ਤੇ ਜਦ ਤੱਕ।
ਕਿਉਂਕਿ ਗੈਸਟ ਆਟੇ ਟਾਈਮ ਤੇ ਨਾ ਕਰ ਦਿੰਦੇ।
ਹਾਂ,
ਇਹ ਕਰਕੇ ਪਹਿਲਾਂ ਹੀ ਪੁੱਛਣਾ ਉਹਨਾਂ ਨੂੰ, ਜਿਹਨਾਂ ਨੇ ਆਉਣਾ ਸਾਨੂੰ ਪੱਕਾ ਦੱਸੋ।
ਕਿਉਂਕਿ ਫਿਰ ਪਲੇਟ ਸਿਸਟਮ ਆ, ਉਹ ਨਹੀਂ ਉਸ ਹਿਸਾਬ ਨਾਲ ਕਰਨਾ ਜੁਗਾੜਮੈਂਟ ਸਾਰਾ, ਤੇ ਇਸ ਕਰਕੇ ਫਿਰ ਆਪਾਂ ਪਹਿਲੇ ਇੰਤਜ਼ਾਮ ਕਰਾਂਗੇ, ਸਾਰਿਆਂ ਨੂੰ ਪੱਕੇ ਕਰਾਂਗੇ ਤੇ ਫਿਰ ਆਪਾਂ ਇੱਥੇ ਲੈ ਕੇ ਪਹੁੰਚਾਂਗੇ ਸਾਰਿਆਂ ਨੂੰ।
ਹੂੰ ਹੂੰ
ਸੱਚ ਪਹੁੰਚਣਗੇ ਆਪ ਹੀ ਸਾਰੇ ਜਾਣੇ,
ਹਾਂ, ਫਿਰ ਦੱਸਣਾ ਹੀ ਉਹਨਾਂ ਨੇ ਇੱਥੇ ਪਹੁੰਚ ਜਾਣਾ, ਜਿੱਦਾਂ ਵਿਆਹ ਵਿੱਚ ਹੁੰਦਾ ਆ ਕਿ ਪੈਲਸ ਬੁੱਕ ਆ, ਤੁਸੀਂ ਇੱਥੇ ਆ ਜਾਓ।
ਅਸੀਂ ਦੱਸਣਾ ਸਿਰਫ ਇੱਥੇ ਆ, ਤੁਸੀਂ ਆ ਜਾਓ ਜੀ। ਹਾਂ, ਬਸ ਤੁਸੀਂ ਪੈਲਸ 'ਚ ਪਹੁੰਚਣਾ ਜੀ ਸਾਰਿਆਂ ਨੇ, ਤੇ ਜੇ ਕੋਈ ਗੁੱਸਾ ਗਿਲਾ ਹੈਗਾ ਤਾਂ ਸਾਰੇ ਦੂਰ ਕਰਕੇ ਆਪਣੇ ਪਹੁੰਚ ਜਿਓ ਭਾਈ ਇੱਥੇ, ਠੀਕ ਹੈ ਜੀ। ਤੇ ਕਿਉਂਕਿ ਸਾਡੀ ਕਾਲ ਤੁਹਾਨੂੰ ਆ ਜਾਣੀ ਆ, ਤੇ ਜਿਨ੍ਹਾਂ ਨੂੰ ਕਦੀ ਫੋਨ ਵੀ ਨਹੀਂ ਕਰੀਦਾ ਸਾਰਿਆਂ ਨੂੰ ਫੋਨ ਜਾਊਗਾ ਜੀ, ਕਿਉਂਕਿ ਸਾਡਾ ਟਾਈਮ ਨਹੀਂ ਲੱਗਦਾ ਫੋਨ ਕਰਨ ਦਾ, ਇਸ ਕਰਕੇ ਫੋਨ ਨਹੀਂ ਕਰ ਹੁੰਦਾ। ਤੇ ਆਪਾਂ ਤੁਹਾਡੇ ਸਾਰਿਆਂ ਦੇ ਨਾਲ ਹੀ ਆ। ਬੋਲ ਪਾ ਕੁਛ,
ਤੁਸੀਂ, ਮੈਂ ਤੁਹਾਨੂੰ ਵਿੱਚ ਕੱਟੀ ਆਵੇ।
ਕਹਿ ਦੇ ਕਿ ਆਪਾਂ ਸਾਰਿਆਂ ਨਾਲ ਹੀ ਆ।
ਹਾਂ, ਸਾਰੇ ਸਾਡੇ ਨਾਲ ਆ ਤੇ ਅਸੀਂ ਨਾਲ ਆ। ਤੁਸੀਂ ਸਾਡੇ ਨਾਲ ਰਿਹਾ ਕਰੋ, ਅਸੀਂ ਨਾਲ ਹੀ ਆ।
ਅਸੀਂ ਨਾਲ ਹੀ। ਫਿਰ ਕਿਸੇ ਵੇਲੇ ਇਦਾਂ ਹੁੰਦਾ ਨਾ ਕਿ ਇਹਨੇ ਫੋਨ ਨਹੀਂ ਕਰਦੇ, ਟਾਈਮ ਨਹੀਂ ਲੱਗਦਾ, ਫੋਨ ਚੱਕਦੇ ਨਹੀਂ, ਇਦਾਂ ਦੀਆਂ ਗੱਲਾਂ ਸੁਣਨ ਵਿੱਚ ਬਹੁਤ ਆਉਂਦੀਆਂ ਹੈਗੀਆਂ, ਤੇ ਉਹ ਪਲੀਜ਼ ਸੁਣਨ ਵਿੱਚ ਨਾ ਆਉਣ।
ਚਲੋ।
ਨਹੀਂ ਨਹੀਂ, ਕੀ ਕੀ ਕਹਿਣਗੇ ਦੱਸ,
ਵਾਰ ਵੀ ਸਾਰਾ ਹੋਈ ਹੋਣਾ ਸਾਰੇ ਕਹਿਣਾ ਸਾਰਾ ਗੱਡੀ 'ਚ ਵਲੌਗ ਬਣਾਤਾ। ਤੇ ਕਈ ਵੇਲੇ ਘਰੇ ਗੱਲਾਂ ਨਹੀਂ ਹੁੰਦੀਆਂ ਤੇ ਆਪਾਂ ਘਰੇ ਦੱਸਣਾ ਨਹੀਂ ਕਿਸੇ ਨੂੰ ਸਰਪ੍ਰਾਈਜ਼।
ਤੁਹਾਨੂੰ ਹੋਟਲ ਇੱਕ ਵਾਰ ਦਿਖਾ ਦਿੰਦੇ ਹਾਂ। ਇਹ ਆ ਜੀ।
ਆਹ ਦੇਖੋ ਗਾਇਸ, ਪਤਾ ਨਹੀਂ ਕੀ ਆ ਇਹ, ਖਰਗੋਸ਼ ਆ ਕੀ ਆ? ਲੈ ਹੁਣ ਇੱਧਰ ਨੂੰ ਆ ਜਾਓ, ਪਾਪਾ ਨੂੰ ਆ ਲੈਣ ਦੋ।
ਗਏ ਸੀ। ਮੰਮੀ, ਕੀ ਪਾ ਕੇ ਗਏ ਸੀ ਤੁਸੀਂ?
ਆਹੀ ਤੇ ਪਾ ਗਈ ਸੀ।
ਇਹ ਕਿੱਥੋਂ ਪਾ ਕੇ ਗਏ?
ਲੈ
ਤੂੰ ਤਾਂ ਸੂਟ ਪਾ ਕੇ ਗਏ ਸੀ।
ਐਵੇਂ ਸੂਟ ਪਾ ਕੇ ਜੱਸੂ ਨੇ ਕੋਈ ਜੱਫੀ ਪਾਈ।
ਹਰੇ ਰਾਮ ਹਰੇ ਕ੍ਰਿਸ਼ਨ ਹਰੇ।
ਹਰੇ ਰਾਮ ਹਰੇ ਕ੍ਰਿਸ਼ਨਾ। ਆਜੋ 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 ਆਜੋ। ਚਲੋ। ਮੰਮੀ ਨੇ ਕਹਿਣੀ ਸਬਜ਼ੀ ਬਣਾਈ ਕਿ ਨਹੀਂ ਬਣਾਈ? ਮੈਂ ਤਾਂ ਬਣਾ ਲਈ ਆ। ਬਣਾ ਲਈ, ਬਣਾ ਲਈ, ਬਣਾ ਲਈ, ਬਣਾ ਲਈ ਸਬਜ਼ੀ ਤਾਂ ਬਣਾਈ, ਰੋਟੀ ਵੀ ਤਾਂ ਬਣਾ ਲਈ ਆ। ਜੱਸੂ ਦੇਖ, ਹਾਏ ਜੱਸੂ ਜੱਫੀਆਂ ਪਾਉਂਦੀ ਕਿਤੇ, ਐਡੇ ਲਾਡੇ ਕਰਦੀ ਦੇਖੀ। ਆ ਰੇ ਹੁਣ ਪਾਪਾ ਨੂੰ ਪਾਉਣੀ ਇਹਨੇ ਜੱਫੀ, ਹੁਣ ਇਹਨੇ ਪਾਪਾ ਨੂੰ ਜੱਫੀ ਪਾਉਣੀ। ਨਿਕਲੇ ਆਓ ਹੁਣ, ਬਾਜੇ ਨਾਲ ਤਾਰਨਾ ਤੁਹਾਨੂੰ ਹੈ। ਨਵੀਂ ਵੋਟੀ ਵਾਂਗੂ ਤਾਰੀਏ ਬਾਜੇ ਨਾਲ। ਜੱਸੂ ਬਾਜਾ ਵਜਾ, ਬਾਜਾ ਵਜਾ। ਪਾ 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 ਪਾ। ਜੱਫੀ ਪਾਉਣ ਨੂੰ ਖੜੀ ਆ ਉਹ ਬਜਾਏ ਤਾਕੀ ਮਾਰਨੀ ਮੂੰਹ ਤੇ।
ਚਲੋ।
ਚਲੋ।
ਚਾਬੀ ਲਿਆਓ, ਖੋਲੋ ਫੇ। ਹਾਂ ਲੈ, ਹਾਂ ਕਿਹਨੇ ਚਾਬੀਆਂ ਲਾਈਆਂ? ਹਾਂ ਕਿਹਨੇ ਚਾਬੀਆਂ ਲਾਈਆਂ? ਇਹ ਜਸਲੀਨ ਦੇ ਕੰਮ ਲਾ ਦੇ ਮੈਨੂੰ, ਜਸਲੀਨ ਦੇ ਕੰਮ ਲਾ ਦੇ।
ਇਹ ਕਿ ਲਾਈਆਂ ਚਾਬੀਆਂ ਆ ਕੇ ਲਾਈਆਂ?
ਜਸਲੀਨ ਦੇ ਕੰਮ ਲਾ ਦੇ ਮੈਨੂੰ ਲੱਗਦਾ।
ਗਲੀ ਨੇ ਲਈਆਂ ਚਾਬੀਆਂ।
ਇਹ ਮੈਨੂੰ ਪਤਾ ਇਦਾਂ ਦੇ ਕੰਮ ਕਰਦੀ ਹੁੰਦੀ। ਇਹ ਕਹਿੰਦੀ ਹੋਣੀ ਅੰਦਰ ਖੋਲੀਏ। ਦੱਸੋ ਅੱਛਾ ਕੀ ਖੋਲਦੀ ਸੀ? ਆ ਲੈ, ਉਹਨੇ ਮਾਰਦੀ ਆ, ਬੋਲਦੇ ਨੇ, ਦੇਖ ਲਓ। ਆ ਦੇਖਿਓ, ਆ ਕਿਹਨੇ ਚੱਕਣਾ ਆ? ਇਹ ਕਿਹਨੇ ਪਾਇਆ ਖਲਾਰਾ? ਇੱਧਰ ਆਇਓ ਮਾੜਾ ਜਿਹਾ, ਇੱਧਰ ਆਇਓ। ਆ ਕਿਹਨੇ ਪਾਇਆ ਖਲਾਰਾ
ਕੀ ਪਤਾ।
ਹੈ? ਮਾੜਾ ਜਿਹਾ ਇੱਧਰ ਨੂੰ ਕਰਿਓ। ਕਿਹਨੇ ਪਾਇਆ ਖਲਾਰਾ ਇਹ?
ਪਤਾ ਨਹੀਂ।
ਤੇ ਭੂਤ ਵੜ ਗਏ ਸੀ ਅੰਦਰ ਹੈ? ਕੌਣ ਪਾ ਕੇ ਆਇਆ ਖਲਾਰਾ ਅਲਮਾਰੀ 'ਚ ਸੁੱਟ ਕੇ ਕੱਪੜੇ? ਮੈਨੂੰ ਨੀ ਪਤਾ, ਤੈਂ ਲਵਾਓ ਹੁਣ, ਮੈਂ ਕੱਲੀ ਲਾਉਣੀਆਂ ਨਾ ਲਗਾਉਣੀਆਂ ਪੈਣੀਆਂ ਹੁਣ। ਠੀਕ ਆ, ਚਲੋ ਸ਼ੁਰੂ ਹੋ ਜਾਓ। ਅੱਧੇ ਲਾ ਲਓ ਤੈਂ, ਅੱਧੇ ਮੈਂ ਲਾ ਦੂੰ। ਚਲੋ ਵੀ।
ਵਿੱਚ ਰੱਖ ਇਹਨੂੰ।
ਮੈਂ ਤੁਮਾਰਾ ਹੀ। ਮੰਮੀ ਕੁੰਡੇ ਲਾਉਣ ਲੱਗ ਪਏ ਆ ਕਿ ਸੌਂ ਆਰਾਮ ਨਾਲ ਹੁਣ। ਹੈਲੋ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸਵੇਰੇ ਸਵੇਰੇ ਗੁੱਡ ਮਾਰਨਿੰਗ ਹੋ ਚੁੱਕੀ ਆ ਤੇ ਅਸੀਂ ਚੱਲੇ ਆ ਜੀ ਖੇਤ ਨੂੰ। ਸਾਡਾ ਨੀ ਉਹ ਇਹਨਾਂ ਦੇ ਦੋਸਤ ਦਾ ਤੇ ਇਹ ਦੇਖੋ ਚੱਲੇ, ਉਹਨੇ ਮੂਲੀਆਂ ਲਾਈਆਂ ਆ, ਫੇਰ ਕਦੀ ਮੂਲੀ ਲੈ ਕੇ ਆਉਂਦੇ ਆ। ਮੈਂ ਕਿਹਾ ਮੂਲੀ ਵਾਲਾ ਪਰਾਂਠਾ ਖਾਂਦੇ ਆ ਚਾਹ ਨਾਲ। ਇੱਕ ਆ ਸਮਾਈਲੀ ਖਾਣ ਡਈ ਆ
ਸਮੈਲੀ ਬਣਾ ਦਿੱਤਾ ਇੱਕ ਨੂੰ।
ਤੇਲ ਡਲੇ ਨਾਲ। ਹਲੇ ਹੁਣੇ ਉੱਠੀ ਸੀ ਮੈਂ।
ਪਰ ਸਾਨੂੰ ਤੇਲ ਵਾਲੇ ਸਵਾਦ ਲੱਗਦੇ ਆ।
ਠੀਕ ਆ।
ਜੇ ਹੋਰ ਕਰੰਚੀ ਕਰਨੇ ਹੋਰ ਵਧੀਆ ਲੱਗਣੇ। 2 ਮਿੰਟ ਹੋਰ ਲੱਗਣੇ, ਕਾਲ ਜੀ ਪਾਈ।
ਹੁਣ ਦੇਖਦੇ ਆ ਮੂਲੀ ਲੱਗੀ ਆ ਕਿ ਨਹੀਂ ਉੱਥੇ। ਉਹ ਅੰਕਲ ਵੀ ਉੱਥੇ ਹੀ ਆ ਨਾ ਵਾਲਾ। ਉਹ ਕਿੱਦਾਂ ਨਿੰਬੂ ਲੱਗਾ ਉਹ।
ਉਹ ਥੋੜੀ ਹੋਰ ਕੋਈ ਆ।
ਆ ਜੱਸੂ, ਉਹ ਜੱਸੂ।
ਕਿਆ ਸ਼ੀਸ਼ੇ ਵਿੱਚ ਗੋਲ ਗੱਪੇ ਕਿੱਦਾਂ ਖਾਣ ਦੇ ਹੈ। ਦੇਖੀ ਇਹ ਇੱਧਰ ਨੂੰ ਵੀ ਦੇਖੀ ਜਾਂਦੀ ਨਾਲੇ ਕੀ ਕਰਨ ਦੇ ਆ।
ਲੱਗੇ ਸਾਰੇ ਬੂਟੇ ਭਰੇ ਪਏ ਸੰਤਰਿਆਂ ਨਾਲ। ਇਹ ਸਾਡੇ ਇੱਥੇ ਦੀ ਨਾ ਖਾਸੀਅਤ ਆ, ਸਾਡੇ ਇੱਥੇ ਸੰਤਰਿਆਂ ਵਾਲੀ ਖਾਸੀਅਤ ਆ, ਮਤਲਬ ਕਿ ਇੱਥੇ ਸੰਤਰਿਆਂ ਤੋਂ ਜਾਣਿਆ ਜਾਂਦਾ ਸਾਡਾ ਏਰੀਆ। ਤੇ ਆਹ ਲੱਗਾ ਹੈ ਜੀ ਸਾਗ, ਤੇ ਇਹਦੇ ਵਿੱਚ ਦੇਖਦੇ ਆ ਮੂਲੀ ਜੇ ਕੋਈ ਹੈਗੀ ਆ ਤਾਂ ਇਹ ਕਦੇ ਤੋੜ ਲਾਂਗੇ, ਨਹੀਂ ਤਾਂ ਫਿਰ ਲੂਣ ਵਾਲੇ ਬਣਾ ਲੈਣੇ ਆ। ਮੈਂ ਕਿਹਾ ਚੱਲ ਮੂਲੀ ਵਾਲੇ ਖਾਂਦੇ ਆ, ਲੂਣ ਵਾਲੇ ਖਾਣ ਦਿਲ ਨਹੀਂ ਕਰਦਾ ਸੀ, ਬਟ ਮੂਲੀ ਹੋਊਗੀ ਤਾਂ ਫੇਰ ਹੀ ਆ, ਲੱਗਦਾ ਤਾਂ ਹੈ ਨਹੀਂ ਹੋਊਗੀ, ਪਰ ਇੱਥੇ ਲਾਉਂਦੇ ਹੁੰਦੇ ਮੂਲੀਆਂ ਇਹ, ਪਰ ਹੈ ਨਹੀਂ ਲੱਗਦਾ। ਜਾਣਾ ਦੂਰ ਕਿਤੇ, ਦੂਰ ਕਿਤੇ ਦੱਸਾਂ ਕਿੱਥੇ ਜਾਣਾ ਆ। ਬਸ ਰੈਡੀ ਸ਼ੈਡੀ ਹੋਣਾ ਆ ਤੇ ਹੁਣ ਰੈਡੀ ਸ਼ੈਡੀ ਹੋ ਜਾਈਏ, ਨਹਾ ਧੋ ਲਈਏ, ਸਿਰ ਸੁਰ ਵਾਹ ਲਈਏ। ਇੱਦਾਂ ਹੀ ਹਾਲਤ ਬਣੀ ਪਈ ਆ ਕਿ ਉੱਠੀ ਹੀ ਸਵੇਰੇ ਸਵੇਰੇ, ਤੇ ਫਿਰ ਆਪਾਂ ਜਾਵਾਂਗੇ, ਤੁਹਾਨੂੰ ਦੱਸਾਂਗੇ ਕੀ ਕਰਨ ਜਾਣਾ ਆ। ਤੇ ਇੱਦਾਂ ਵਲੋਗ ਨਾਲ ਬਣੇ ਰਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ। ਅੱਜ ਆਪਾਂ ਪਾਵਾਂਗੇ ਆਹ ਵਾਲਾ ਸੂਟ, ਇਹ ਸਲਵਾਰ ਆ ਤੇ ਆਹ ਇਹਦਾ ਜੈਂਪਰ ਆ। ਦੇਖੋ ਤਾਂ ਸੋਹਣਾ ਸੂਟ, ਇਹ ਵਾਲਾ ਸੂਟ ਪਾਵਾਂਗੇ ਅੱਜ। ਕਲਰ ਵੇਖੋ, ਕਲਰ ਸੋਹਣਾ, Blue colour, blue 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 blue, ਨਾਲ ਬਲੂ ਦੇ ਮੈਚਿੰਗ ਆ ਮਜੈਂਟਾ। ਵੈਸੇ ਕਲਰ ਤਾਂ ਡਿਫਰੈਂਟ ਆ ਨਾ, ਦੇਖੋ ਪਾਇਆ ਕਿੱਦਾਂ ਲੱਗਦਾ ਹੁਣ, ਇਹਦਾ ਪਾ ਕੇ ਪਤਾ ਲੱਗਣਾ। ਚਲੋ ਹੁਣ ਆਪਾਂ ਪਾਈਏ, ਚਲੋ ਹੁਣ ਆਪਾਂ ਪਾਈਏ ਤੇ ਆਪਾਂ ਰੈਡੀ ਹੋਈਏ, ਫਿਰ ਤੁਹਾਨੂੰ ਆਪਾਂ ਲੁੱਕ ਦਿਖਾਉਨੇ ਆ, ਫਾਈਨਲ ਲੁੱਕ। ਚਲੋ ਲਓ ਜੀ, ਸੂਟ ਤਾਂ ਪਾ ਲਿਆ ਆ, ਬਟ ਹਲੇ ਰੈਡੀ ਸ਼ੈਡੀ ਹੋਣਾ ਆ, ਹਲੇ ਪਹਿਲਾਂ ਤਿਆਰ ਸ਼ਿਆਰ ਹੋ ਜਾਈਏ। ਸੂਟ ਸਹੀ ਲੱਗਦਾ
ਬਹੁਤ ਸੋਹਣਾ ਲੱਗਦਾ, ਬਹੁਤ ਸੋਹਣਾ ਲੱਗਦਾ ਮੈਨੂੰ, ਪਤਾ ਨੀ ਕਿੱਦਾਂ ਲੱਗਦਾ ਹੁਣ।
ਹੈ? ਮੰਮੀ ਕਹਿੰਦੇ ਬਹੁਤ ਸੋਹਣਾ ਲੱਗਦਾ, ਤੁਸੀਂ ਪਾਇਆ ਸੋਹਣਾ ਲੱਗਦਾ ਜੀ ਤੁਹਾਨੂੰ। ਲਓ ਜੀ ਮੈਂ ਪਾ ਲਿਆ ਆ ਤੇ ਹੁਣ ਆਪਾਂ ਰੈਡੀ ਸ਼ੈਡੀ ਹੋ ਜਾਈਏ, ਫੇਰ ਦਿਖਾਉਂਦੇ ਕਿੱਦਾਂ ਲੱਗਦਾ। ਹਲੇ ਤਿਆਰ ਨਹੀਂ। ਲੈ ਮੰਮੀ ਕਹਿੰਦੀ ਆਪਣਾ ਨੀ ਚੰਗਾ ਲੱਗਦਾ, ਕਿਹਦਾ ਲੱਗਦਾ? ਇਹ ਮੰਮੀ ਦਾ ਆ, ਮੈਂ ਪਾਇਆ, ਮੰਮੀ ਨੇ ਲਿਆਂਦਾ ਆਪਣੇ ਲਈ ਤੇ ਮੈਂ ਅੱਜ ਪਾ ਲਿਆ। ਤੇ ਬਾਕੀ ਲੁੱਕ ਤੁਹਾਨੂੰ ਦਿਖਾਉਂਦੇ ਆ ਪਾ ਕੇ ਚੰਗੀ ਤਰ੍ਹਾਂ, ਰੈਡੀ ਸ਼ੈਡੀ ਹੋ ਕੇ। ਹੁਣ ਰੈਡੀ ਸ਼ੈਡੀ ਹੋ ਜਾਈਏ। ਚਲੋ ਹੁਣ ਮੈਂ ਰੈਡੀ ਹੋ ਕੇ, ਇੱਕ ਮਿੰਟ ਮੈਨੂੰ ਕੈਮਰਾ ਸੈੱਟ ਕਰ ਲੈਣ ਦਿਓ, ਕਿੱਧਰ ਕੈਮਰਾ ਸੈੱਟ ਕਰ ਲੈਣ ਦਿਓ। ਅੱਜ ਮੈਂ ਕੀ ਕੀ ਲਾਉਣਾ ਫੇਸ ਤੁਹਾਨੂੰ ਦਿਖਾਉਂਦੀ ਆ, ਇੱਕ ਮਿੰਟ ਰੁਕੋ। ਦਿਖਦੀ ਮੈਂ? ਆਹ ਇੱਕ ਸੂਟ ਆਇਆ, ਪਹਿਲਾਂ ਮੈਂ ਲਾਈ ਆ ਲੈਕਮੀ ਦੀ, ਆਹ ਵਾਲੀ ਲੈਕਮੀ ਦੀ ਲਾਈ, ਇਹਨੂੰ ਫਾਊਂਡੇਸ਼ਨ ਕਹਿ ਲੈਂਦੇ ਆ ਨਾ ਵੈਸੇ। ਹਾਂ ਇਹ ਵਾਲੀ ਲਾਈ। ਆਹ ਮੇਰਾ ਬੈਗ ਆ ਜਿਹਦੇ ਵਿੱਚ ਮੈਂ ਸਮਾਨ ਰੱਖਦੀ ਹਾਂ। ਕੀ ਲਾਈਏ ਕੀ ਲਾਈਏ ਕੁਛ ਪਤਾ ਨਹੀਂ ਲੱਗਦਾ, ਕੁਝ ਲਾਉਣੇ ਆ। ਇੱਕ ਮਿੰਟ ਰੁਕੋ, ਨਾਰਮਲੀ ਲਾ ਲਈਏ ਕਰੀਮ ਜੀ, ਵੈਸੇ ਉਹ ਮੇਰੀ ਮੁੱਕ ਗਈ ਆ।
ਸਹਿਜ ਆਵਾਜ਼ ਘੱਟ ਕਰ ਜਸਲੀਨ, ਡੈਡੀ ਆਵਾਜ਼ ਘੱਟ ਕਰਿਓ। ਦਿਖਾਉਣੀ ਆ, ਇੱਕ ਗੋਲ ਜਿਹੀ ਡੱਬੀ ਆ। ਹੁਣ ਦੇਖਦੇ ਕਿਹੜਾ ਲੱਗਦਾ। ਵੈਸੇ ਮੈਂ ਆਹੀ ਲਾ ਲੈਣਾ, ਉਹ ਤਾਂ ਲੱਭਣ ਨਹੀਂ ਡਈ ਹੈਗੀ ਹੁਣ। ਆਹ ਹੀ ਲਾ ਲੈਂਦੇ ਆ ਜਿਹੜੀ ਮੈਂ ਸਟ੍ਰੋਬ ਕਰੀਮ ਲਾਉਂਦੀ ਹੁੰਦੀ, ਆਹ ਹੀ ਲਾ ਲੈਂਦੇ ਆ। ਇਹੀ ਲਾ ਲੈਂਦੇ ਆ। ਚਲੋ ਥੋੜਾ ਜਿਹਾ ਹੋਰ ਲਾ ਲੈਂਦੇ ਹਾਂ। ਲੋ ਜੀ, ਇਹ ਵੀ ਹੁਣ ਆ ਗਏ, ਇਹਨਾਂ ਨੂੰ ਵੀ ਰੈਡੀ ਕਰਨਾ ਹਾਲੇ ਤੱਕ। ਇਹ ਮਿਸਟਰ ਨੇ ਜਿਹੜਾ ਕੱਪੜੇ ਪਾ ਲਏ ਉਹ ਬਾਅਦ ਲਾਉਣੇ ਹੀ ਨਹੀਂ, ਅਗਲੇ ਦਿਨ ਹੀ ਲਾਉਣੇ ਫੇ। ਹਨਾ ਨੁੰਨਾ ਸਹਿਜ ਨਹੀਂ ਆ, ਨੁੰਨੇ ਨੂੰ ਗਿਆ ਆ। ਹੁਣ ਮੈਂ ਥੋੜਾ ਥੋੜਾ ਸਾਰਾ ਕੁਝ ਲਾ ਲੈਣਾ। ਗਲੋ ਆ ਗਏ, ਆ ਗਏ ਤਾਂ ਲਾਸ। ਆ ਦੇਖੋ ਇਹਨਾਂ ਦੀ ਲੁੱਕ ਕਿੱਦਾਂ ਦੀ ਆ ਜਦੋਂ ਤਿਆਰ ਕਰਨਾ। ਆ ਜਾਓ, ਆ ਦੇਖੋ ਇਹਨਾਂ ਨੂੰ ਵੀ। ਚਲੋ ਫਾਊਂਡੇਸ਼ਨ ਲਾ ਲਈ। ਕਿਹੜਾ ਕਿੰਨਾ ਕੁਛ ਲਾਉਂਦੀ ਮੂੰਹ ਤੇ, ਇੰਨਾ ਕੁਛ ਨਹੀਂ ਲਾਉਂਦੀ ਮੈਂ ਵੈਸੇ, ਨਾਰਮਲੀ ਚੀਜ਼ਾਂ ਇਹ ਫਾਊਂਡੇਸ਼ਨ ਨਹੀਂ ਹੋਏ ਉਹਦਾ ਧੁੱਪ ਧੁੱਪ ਤੋਂ ਆ। ਚਲੋ ਬਸ, ਬਾਕੀ ਬੱਚੇ ਬੁੱਚੇ ਗਲ ਗੁਲ ਤੇ ਲਾ ਲਓ। ਬਸ ਇੰਨਾ ਕੀ ਕੁਛ ਲਾਉਣੀ ਆ। ਆ ਹੁਣ ਫਾਊਂਡੇਸ਼ਨ ਲੱਗੀ ਲਾਉਣ ਮਾੜਾ ਜਿਹਾ। ਬਾਕੀ ਗਲੇ ਗੋਲੇ ਤੇ ਲਾ ਲਓ। ਚਲੋ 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 ਚਲੋ, ਹੁਣ ਲਿਪਸਟਿਕ ਦੀ ਵਾਰੀ। ਲਿਪਸਟਿਕ ਤਾਂ ਮੈਂ ਇੱਕੋ ਹੀ ਲਾਉਣੀ ਹੁੰਦੀ ਆ, ਆਹ ਵਾਲੀ ਲਿਪਸਟਿਕ ਮੈਂ ਆਹ ਵਾਲੀ ਲਾਉਣੀ ਹੁੰਦੀ ਇੱਕੋ ਹੀ। ਚਲੋ ਹੁਣ ਇਹਨੂੰ ਲਾ ਲਈਏ। ਵੈਸੇ ਨਾ ਮੇਰੇ ਉਹ ਥ੍ਰੈਡਿੰਗ ਵੀ ਕਰਾਉਣ ਵਾਲੀ ਹੋਈ ਆ, ਲਿਪਸਟਿਕ ਨਿਕਲਣ ਬਹੁਤ ਡਈ ਆ।
ਦਾਦੂ ਕਿੱਥੇ ਆ? ਦਾਦੂ ਕੰਮ ਤੇ ਗਿਆ, ਕੰਮ ਤੇ।
ਵਿੱਚ ਹੀ ਧੋ ਛੜੀਆਂ ਵਾ ਤੇ ਲੂਈ ਪੈਂਟਾਂ ਨੂੰ ਲੱਗ ਗਈ ਆ।
ਆ ਗਿਆ,
ਇਹਨਾਂ ਦਿਮਾਗ ਨਹੀਂ ਕੰਮ ਕਰਦਾ ਵੀ ਸਕੂਲ ਦੀਆਂ ਵਰਦੀਆਂ ਵਾ, ਮੈਂ ਅੱਡ ਧੋ ਲਾਂ, ਪਰ ਨਾ, ਇਹਨਾਂ ਦਿਮਾਗ ਹੈਗਾ ਚਾਹੀਦਾ ਵਾ ਕਿਤੇ।
ਚੱਲ ਜਾਣਾ ਕੰਮ ਤੇ ਫਿਰ ਕਿੱਦਾਂ ਤੂੰ ਕੰਮ ਤੇ
ਇਹਨਾਂ ਦਾ ਜਿੰਨਾ ਮਰਜ਼ੀ ਸਿਰ ਖਪਾ ਲਓ, ਪਰ ਇਹ ਵੀ ਕੋਈ ਜੇ ਮਾਸਾ ਕਿਤੇ ਗੱਲ ਨੂੰ ਵੀ ਮੈਂ ਕੀ ਕਹਿਣ ਦੇ, ਕੀ ਨਹੀਂ ਕਹਿਣ ਦੇ।
ਆ ਉਹ ਆ ਹਾਂ,
ਲਿਪਸਟਿਕ ਵੈਸੇ ਥੋੜੀ ਸਹੀ ਨਹੀਂ ਲੱਗੀ, ਥੋੜੀ ਜਿਹੀ ਸਹੀ ਨਹੀਂ ਲੱਗੀ। ਸਹੀ ਕਰਦੇ ਆ ਇਹਨੂੰ ਦੂਜੇ ਬਰਸ਼ ਨਾਲ। ਇੱਕ ਮੇਰੀ ਲਾਈਟ ਕਲਰ ਦੀ ਲਿਪਸਟਿਕ ਸੀ, ਉਹ ਹਨਾ ਖਤਮ ਹੋ ਗਈ, ਉਹ ਬਹੁਤ ਸੋਹਣੀ ਸੀ।
ਭਾਈ, ਪਾਣੀ ਕਿੰਨਾ ਕੁ ਪੀਂਦੀ ਹੁੰਦੀ ਸੀ ਪਾਣੀ? ਐ ਆਇਆ ਤੂੰ ਥੋੜਾ ਕਰ ਨਹੀਂ ਫਿਰ ਦੀ ਗੱਲ ਹੈ। ਕਿੱਥੇ ਹੁੰਦੇ ਬਹਾਨਾ ਬਾਹਰ ਪਾਣੀ ਲਾ।
ਥੱਲੇ ਜੈਕਟ ਡਿੱਗੀ, ਦੇਖੋ।
ਥੋੜਾ ਜਿਹਾ ਪਾ ਕੇ ਦੇਖ ਪੀਣਾ।
ਲਿਪਸਟਿਕ ਲਾਉਣੀ ਸਭ ਤੋਂ ਔਖੀ ਹੈ ਪਤਾ। ਹੁਣ ਮੇਰਾ ਕੰਘਾ ਲੈ, ਜਿਹੜਾ ਮੈਂ ਕੰਘਾ ਪਾਉਂਦੀ ਉਹ ਕੰਘਾ ਹੁਣ ਮਿਲਣਾ ਨੀ। ਆਹ ਇਹ ਵਾਲਾ ਕੰਘਾ ਮੈਂ ਅਲੱਗ ਰੱਖਿਆ। ਸਿਰ ਵਾਲੀ ਹੁਣ।
ਦਾਦੀ ਗੰਦੀ, ਦਾਦੀ ਗੰਦੀ ਹੈ,
ਹਲੇ ਵਾਲਾਂ ਦਾ ਮੈਂ ਟ੍ਰੀਟਮੈਂਟ ਕਰਾਉਣਾ ਆ, ਸ਼ਨੀ ਐਤਵਾਰ ਨੂੰ ਜਾਣਾ ਫਿਰ।
ਦਾਦੀ ਗੰਦੀ ਹੈ, ਗੰਦੀ ਹੈ।
ਹੁਣ ਤਾਂ ਮੈਂ ਲੁੱਕ ਤੋਂ ਨਹੀਂ ਘੱਟ। ਆਹ ਦੇਖੋ, ਇਦਾਂ ਦਾ ਮੇਕਅਪ ਜਿਹਾ ਹੋਇਆ, ਸਹੀ ਹੈ ਨਾ? ਹਲੇ ਸਿਰ ਪਾਉਣਾ ਆ, ਸਹੀ ਆ। ਪਹਿਲਾਂ ਮੈਂ ਸਿਰ ਸੁਰ ਵਾਹ ਲਵਾਂ, ਫੇਰ ਦਿਖਾਉਣੀ ਆ, ਠੀਕ ਆ? ਯਾਰ ਮੰਮੀ ਤੁਹਾਡੀ ਰੋਂਦੀ, ਤੁਸੀਂ ਹੱਸਣ ਦੇ ਆ।
ਚੈਨ ਤਾਂ ਨਹੀਂ ਫਿਰ ਗਈ ਕਿਤੇ? ਓ ਮਾਂ ਬਿਨਾ ਕੋਈ ਨਾ ਲਾਡ ਲਡਾਉਂਦਾ, ਰੋਂਦਿਆਂ ਨੂੰ ਨਾ ਕੋਈ ਚੁੱਪ ਕਰਾਉਂਦਾ। ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ, ਮਾਂ ਦੀ ਪੂਜਾ ਰੱਬ ਦੀ ਪੂਜਾ,
ਮਾਰਾ ਸਾਥੀ।
ਮਾਂ ਤਾਂ ਰੱਬ ਦਾ ਰੂਪ ਏ ਦੂਜਾ। ਉਹ ਬੜੇ ਸੁੱਖ ਹੁੰਦੇ ਮਾਵਾਂ ਦੇ ਨਾਲ ਮਾਵਾਂ ਵਾਲਿਓ। ਹੋਈ ਖੁਸ਼ ਕਿ ਨਹੀਂ? ਨਹੀਂ ਹੋਈ? ਚੱਲ ਹੋ ਜਾਂਦਾ ਬੰਦਾ ਕਿਸੇ ਕਿਸੇ ਵੇਲੇ ਇਮੋਸ਼ਨਲ। ਰੋਣਾ ਵੀ ਸਿਹਤ ਲਈ ਚੰਗਾ ਹੈ, ਉਬਾਲ ਨਿਕਲ ਜਾਂਦਾ ਕੋਈ ਹੋਰ ਅੰਦਰ।
ਇਹਦਾ ਹੈ।
ਬਾਪੂ ਨੂੰ ਤਾਂ ਕਿਹਾ ਕੰਮ ਤੇ ਨਾ ਜਾ, ਪਰ ਵਿੱਚ ਕਹੀ ਜਾਂਦੇ ਨਾਲ ਦੇ ਯਾਰ ਦੋਸਤ ਉਹਦੇ, ਕਹਿੰਦੇ ਕੰਮ ਕਰ ਲੈਣ ਦੋ, ਸਹੀ ਰਹੂਗਾ ਸਰੀਰ। ਤੇ ਬਾਪੂ ਵੀ ਨਹੀਂ ਮੰਨਦਾ ਪਿਆ, ਉਹਨੂੰ ਰੋਕਿਆ ਆਪਾਂ ਕਾਫੀ ਵਾਰੀ, ਨਹੀਂ ਰੁਕਦਾ ਪਿਆ। ਕਹਿੰਦਾ ਜੇ ਨਹੀਂ ਸਿਹਤ ਠੀਕ ਹੋਊਗੀ ਮੈਂ ਘਰ ਨੂੰ ਆ ਜਾਊਂਗਾ।
ਆਪਾਂ ਤਾਂ ਦੇਤੀ ਖੁੱਲੀ ਛੁੱਟੀ ਕੀ ਸਾਡੇ ਹੁੰਦਿਆਂ ਕੰਮ
ਨਾਲੇ ਸਾਰਿਆਂ ਦੇ ਕਹਿਣ ਤੋਂ ਪਹਿਲਾਂ ਅਸੀਂ ਪਹਿਲਾਂ ਹੀ ਕਹਿ ਦਿੱਤਾ ਕਿ ਕੰਮ ਤੇ ਨਹੀਂ ਜਾਣਾ।
ਫੋਨ ਸਾਨੂੰ ਹੀ ਆਇਆ ਸੀ ਪਹਿਲੇ, ਮੈਂ ਤਾਂ ਫੋਨ ਤੇ ਜਵਾਬ ਹੀ ਦੇ ਦਿੱਤਾ ਸੀ ਪਹਿਲੇ ਹੀ।
ਆਹੋ, ਅਸੀਂ ਤਾਂ ਪਹਿਲਾਂ ਹੀ ਕੰਮ ਵਾਲਿਆਂ ਨੂੰ ਜਵਾਬ ਦੇ ਦਿੱਤਾ ਸੀ, ਪਰ ਡੈਡੀ ਨਹੀਂ ਮੰਨਦੇ। ਡੈਡੀ ਕਹਿੰਦੇ ਮੈਂ ਸਹੀ ਫੇਰ ਹੀ ਰਹਿਣਾ। ਬਾਕੀ ਅਸੀਂ ਕੋਈ ਖਰਚਾ ਵਰਚਾ ਨਹੀਂ ਲਈਦਾ, ਸਾਰਾ ਕਰੀਦਾ ਆ, ਤੇ ਉਹਨਾਂ ਨੂੰ ਕੋਈ ਨਹੀਂ ਹੈਗਾ ਕਿ ਇਦਾਂ ਦਾ ਕਿ ਕੋਈ ਖਰਚਾ ਕਰਨਾ ਜਾਂ ਕੁਝ ਵੀ ਕਰਨਾ।
ਕੋਈ ਖਰਚੇ ਟੈਨਸ਼ਨ ਨਹੀਂ, ਕੋਈ ਘਰ ਦੀ ਕੋਈ ਟੈਨਸ਼ਨ ਨਹੀਂ ਹੈਗੀ, ਸਾਰਾ ਅਸੀਂ ਕਰ ਲਈਦਾ ਆ।
ਸਾਰਾ ਅਸੀਂ ਕਰ ਲਈਦਾ ਆਪੇ ਹੀ।
ਬਾਕੀ ਜੋ ਕੋਈ ਵੀ ਦਵਾਈ ਦਾਰੂ ਦੀ ਲੋੜ ਆ, ਉਹ ਵੀ ਆਪਾਂ ਸਾਰਾ ਕੁਝ ਲੈ ਕੇ ਦੇਈਦਾ, ਕੋਈ ਇੱਦਾਂ ਦਾ ਚੱਕਰ ਨਹੀਂ ਹੈਗਾ।
ਹਾਂ,
ਤੇ ਕੰਮ ਤੇ ਆਪਣੀ ਮਰਜ਼ੀ ਨਾਲ ਗਏ ਆ, ਹੁਣ ਆਪਾਂ ਤਾਂ ਹੁਣ ਕਿਹਾ ਵੀ ਨਹੀਂ ਜਾਓ, ਬਟ ਵਿੱਚ ਇਹ ਵੀ ਆ ਕਿ ਚਲੋ ਕੰਮ ਕਰਨਗੇ ਤਾਂ ਖੂਨ ਸਰਕਲ ਚੱਲਦਾ ਰਹੂਗਾ ਵਧੀਆ।
ਬਾਕੀ ਮੰਮੀ ਕੰਮ ਵੇਲੇ ਨਹੀਂ ਰੋਣ ਦੀ, ਡੈਡੀ ਕੰਮ ਤੇ ਜਾਂਦੇ ਆ, ਹੋਰ ਕੋਈ ਗੱਲ ਆ ਇਹ ਜੇ ਕੱਲ ਨੂੰ ਦੱਸ ਦਿੱਤੀ ਤਾਂ ਤੁਹਾਨੂੰ ਕੱਲ ਦੇ ਵਲੌਗ 'ਚ ਦੱਸਾਂਗੇ, ਹੈਨਾ। ਹਾਲੇ ਸਾਨੂੰ ਵੀ ਨਹੀਂ ਪਤਾ ਕਿੱਦਾਂ ਹੁੰਦੇ ਆ। ਤੁਸੀਂ ਕਮੈਂਟ ਕਰਿਓ ਸਾਰੇ ਜਾਣੇ, ਮੰਮੀ ਨੇ ਫੇਰ ਦੱਸਣਾ। ਮੰਮੀ ਨੂੰ ਮੈਂ ਕਹੂੰਗੀ ਫਿਰ ਮੈਂ ਇੰਨੀ ਕਮੈਂਟ ਆ ਗਏ ਤੇ ਤੁਸੀਂ ਹੁਣ ਕਾਰਨ ਦੱਸੋ ਸਾਨੂੰ, ਨਹੀਂ ਤਾਂ ਹਨਾ ਅੰਮੀ। ਅੰਮੀ ਦਾ ਮੈਂ ਸੂਟ ਪਾਇਆ ਨੀਲੇ ਰੰਗ ਦਾ। ਮੰਮੀ ਰੰਗ ਦੇ ਕਿੱਥੋਂ ਕੱਢ ਕੱਢ ਕੇ ਸੂਟਾਂ, ਮੈਚਿੰਗ ਪਤਾ ਨਹੀਂ ਕਿੱਥੋਂ ਬਣਾਈ
ਇਹ ਇੱਕੋ ਹੀ ਸੀਗਾ ਤੇ ਏਦਾਂ ਦਾ ਮੈਂ ਬਾਕੀ ਦੇ ਹੋਰ ਤਰ੍ਹਾਂ ਦੇ।
ਹੈ, ਮੈਚਿੰਗ ਪਤਾ ਨਹੀਂ ਕਿੱਥੋਂ। ਇਹ ਨੀਲਾ ਬੜੀਲਾ ਨੀਲਾ ਰੰਗ ਮੈਂ ਕਦੇ ਪਾਇਆ ਨਹੀਂ।
ਓਏ ਇੱਧਰ ਆ ਜਾ ਨਾ, ਮੂੰਹ 'ਚ ਹੱਥ ਪਾਈ ਜਾ ਉਹਦੇ।
ਉਹਦੇ ਕੋਲ ਬੈਠੀ ਆ, ਉਹਦੇ ਕੋਲ ਉਹ ਚੁੱਪੀਆਂ ਲੈ ਆਂਦੀ ਸੀ ਉਹਦੇ ਮੂੰਹ ਤੇ, ਪਤਾ ਇਹ ਚੁੱਪੀ ਲਈ ਉਹਦੇ ਮੂੰਹ ਤੇ।
ਹਾਂ ਲੈ,
ਆ ਜਾਣੀ ਅਕਲ, ਬਾਲ ਅੰਦਰ ਲੰਘ ਗਿਆ ਤਾਂ।
ਇਹਦੇ ਕਰਕੇ ਤਾਂ ਬਾਹਰ ਬਹਿੰਦੀ ਹੈ।
ਪਤਾ ਨਹੀਂ ਇਹਨੂੰ ਇੰਨਾ ਪਿਆਰ ਆ ਨਾ ਇਹਦੇ ਨਾਲ, ਇੰਨਾ ਪਿਆਰ ਆ, ਬਸ ਕਹਿੰਦੀ ਇਹਦੇ ਕੋਲ ਹੀ ਬੈਠੀ ਰਵਾਂ।
ਬਹੁਤ ਕੁਝ ਨਾਲ।
ਲੈ, ਤੂੰ ਚਲਾਉਂਦੀ ਦੇਖ ਇਹਨੂੰ ਕਿੱਦਾਂ ਸਕੂਟਰ ਚਲਾਉਂਦੀ
ਚਲਾਉਂਦੀ ਇੱਦਾਂ ਤਾਂ ਬਹੁਤ ਅਕਸਰ ਨਹੀਂ ਹੁੰਦੀ ਮੇਰੇ ਸਾਲੇ।
ਚਲਾਉਂਦੀ ਦੇਖ ਕਿੱਦਾਂ।
ਕੋਣੀ ਮੁੰਡੀ
ਜੱਸੂ ਆਈ ਦੇਖੀ, ਏ ਇੱਧਰ ਆ ਵੀ ਕੋਨਾ ਜਿਹਾ।
ਚੁੰਡੀ ਕਿੱਥੇ ਚੁੰਡੀ ਕਿੱਥੇ ਜਾਂਦੀ ਹੋਵੇ?
ਠੀਕ ਕਰਾ ਕੇ ਲਿਆਉਣੀ ਆ, ਕੱਲ ਚੇਤਾ ਹੀ ਭੁੱਲ ਗਿਆ।
ਜੱਸੂ ਆਈ, ਜੱਸੂ ਆਈ ਦੇਖੀ ਆਉਂਦੀ, ਏ ਆ ਗਈ ਉਹ।
ਕੱਲ ਨੂੰ ਚੱਲਣਾ।
ਇਹ ਲੈ ਪੈਰ ਵੀ ਰੱਖਦੀ ਉੱਪਰ ਨੂੰ ਆ ਫੇਰ
ਟੁੱਟ ਗਈ, ਟੁੱਟ ਗਈ ਤੇ ਚਲਾਉਣੀ ਆ ਗਈ।
ਆਹ ਦੇ ਲੈ, ਔਰ ਉਹ ਕੀ ਕਰਦੀ? ਹਾਏ ਬੋਲਦੇ ਨਹੀਂ, ਗੇਅਰ ਪਾ ਕੇ ਪਿੱਛੇ ਨੂੰ ਏਦਾਂ ਹਵਾ ਚ ਉੱਡਦੀ ਦੇਖਿਓ।
ਹੌਲੀ ਹੌਲੀ। ਆਹ ਮੋੜਦੀ ਹੈ ਕਿੱਦਾਂ?
ਆਹ
ਇਹ ਨਾਟਕ ਨੇ ਕਿੱਥੇ ਸਿੱਟਤਾ ਇਹਦਾ?
ਚਲਾਉਂਦੀ ਕਿੰਨੀ ਸੋਹਣੀ ਲੱਗਦੀ ਆ।
ਮੋੜਦੀ ਕਿੱਦਾਂ?
ਨਾਟੀ ਸਿੱਟਤਾ ਨੇ ਪਾ ਦੇਣੇ ਕਿਤੇ ਇਹਦਾ।
ਸਾਡਾ ਰੱਬ ਰਾਜੀ ਰਹੇ, ਬਾਕੀ ਦੁਨੀਆ ਰੁੱਸ ਜੇ ਨੀ, ਸਾਡਾ ਰੱਬ ਰਾਜੀ ਰਹੇ। ਆ ਗੱਡੀ ਵੀ ਖਰਾਬ ਹੋਈ ਹੈ, ਵੀ ਠੀਕ ਕਰਾਉਣੀ ਆ। ਆਹ ਦੇਖੋ ਗਾਇਸ, ਪਤਾ ਨਹੀਂ ਕੀ ਆ ਇਹ, ਖਰਗੋਸ਼ ਆ ਕਿ ਕੀ ਆ? ਲੈ ਹੁਣ।
ਜੱਛੂ ਆਈ ਆ ਜੀ ਸਾਡੀ ਜੱਛੂ।
ਦੁਖਣ ਡਿਆ।
ਦੰਦ ਦੁਖਦਾ, ਤੋੜ ਦੇ, ਤੋੜ ਦੇ, ਤੋੜ ਦੇ,
ਮੈਂ ਤੋੜਨਾ।
ਤੋੜ ਦੇ। ਜੱਸੂ, ਇਹਦਾ ਦੰਦ ਤੋੜੀ, ਬਹਿ ਜਾ ਲਾਗੇ, ਤੋੜ ਦੇਣਾ ਪੁੱਤ ਨੇ। ਜੱਸੂ, ਤੋੜੀ ਦੰਦ ਇਹਦਾ, ਤੋੜ ਦੇ।
ਦੰਦ ਤੋੜਨਾ।
ਇਹਦਾ ਤੋੜ, ਦੀਦੀ ਦਾ ਆ ਦੰਦ ਤੋੜ ਦੇ ਇਹਦਾ।
ਤੋੜ ਤੋੜ ਦੇ ਕਾ, ਤੋੜ ਦੇ ਸਹਿਜ ਕੇ। ਉਹ ਤੋੜਨ ਲੱਗੀ, ਤੋੜੀ।